ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਹੁਣ ਆ ਗਿਆ ਸਰਦੀਆਂ ਤੇ ਆਪਾਂ ਹੁਣ ਕਰ ਦਈਏ ਇੱਕ ਵਾਰੀ ਦੁਬਾਰੇ ਸਫਾਈਆਂ ਤੇ ਕਰ ਦਈਏ। ਥੋੜ੍ਹੇ ਥੋੜ੍ਹੇ ਨਾ ਖੂੰਜੇ 'ਚ ਜਾਲੇ ਜਿਹੇ ਲੱਗੇ ਪਏ ਸੀਗੇ। ਸਫਾਈਆਂ ਕਰਕੇ ਜਾਲੇ ਲਾਹ ਕੇ ਫਿਰ ਆਪਾਂ ਸਿਆਲ 'ਚ ਹੁਣ ਕਿਹੜਾ ਇੰਨਾ ਗਰਦ ਫਰਦ ਪੈਣੀ ਆ। ਜੀਰੀਆਂ ਵੱਢੀਆਂ ਗਈਆਂ, ਕਣਕਾਂ ਬੀਜੀਆਂ ਗਈਆਂ, ਕੰਮ ਨਿਬੜ ਗਿਆ ਏ। ਹੁਣ ਆਪਾਂ ਇਹ ਸਫਾਈ ਕਰ ਦਈਏ ਪਹਿਲਾਂ ਸਾਰੇ ਕਮਰਿਆਂ ਦੀਆਂ, ਜਿਹੜੇ ਮਾੜੇ ਮੋਟੇ ਜਾਲੇ ਲੱਗੇ ਪਏ ਨੇ, ਫਿਰ ਸਿਆਲ ਸਿਆਲ ਮੌਜ ਕਰਾਂਗੇ। ਤੇ ਲੋ ਜੀ, ਲਾ ਦਈਏ ਆਪਾਂ ਜਾਲੇ ਸਾਰੇ ਲਾਹ ਕੇ। ਖੂੰਜਿਆਂ 'ਚ ਨਾ ਥੋੜ੍ਹੇ ਥੋੜ੍ਹੇ ਲੱਗ ਗਏ ਸੀਗੇ, ਉਂਝ ਤਾਂ ਮੈਂ ਛੇਤੀ ਉਹ ਕਰ ਦੇਣੀ ਆ, ਮੈਂ ਇੰਨਾ ਟਾਈਮ ਤਾਂ ਲੰਘਾਉਂਦੀ ਨਹੀਂ ਹੈਗੀ। ਤੇ ਉਹਦੇ ਕਰਕੇ ਚਲੋ ਖੂੰਜਿਆਂ 'ਚ ਦਿਖਦੇ ਸੀਗੇ, ਹੁਣ ਮੈਨੂੰ ਲੱਗੇ, ਪਹਿਲਾਂ ਮੈਂ ਬਿਜੀ ਸੀਗੀ, ਦੀਵਾਲੀ ਤੋਂ ਪਹਿਲਾਂ ਹੀ ਝਾੜਤਾ ਸੀਗਾ, ਦੀਵਾਲੀ ਵੀ ਲੇਟ ਹੋਈ, ਮੈਂ ਤੋਂ ਪਹਿਲਾਂ ਹੀ ਕੰਮ ਨਿਬੇੜਤਾ ਸੀਗਾ ਦੀਵਾਲੀ ਤੋਂ। ਹੁਣ ਫਿਰ ਖੂੰਜਿਆਂ 'ਚ ਲੱਗੇ ਪਏ ਸੀਗੇ ਜਾਲੇ, ਉਹ ਕਰਦਾ ਸਾਫ਼, ਸਫਾਈ ਕਰਦਾ ਤੇ ਉਸ ਤੋਂ ਬਾਅਦ ਕਰਾਂ। ਤੇ ਸਾਰਿਆਂ ਕਮਰਿਆਂ ਦੀ ਸਫਾਈਆਂ ਕਰਦਾ। ਚਾਦਰਾਂ ਮੈਂ ਧੋ ਤੇ ਸੀਗੇ ਕੱਲ੍ਹ ਕੱਪੜੇ, ਤੇ ਪਤਲੀਆਂ ਚੱਕਤੀਆਂ, ਧੋ ਤੇ ਸਮਾਰ ਤੇ ਉਹ ਤੋਂ ਬਾਅਦ ਤੇ ਅੱਜ ਆਪਾਂ ਕਰ ਦੇਣੇ ਆ ਸਫਾਈਆਂ। ਸਫਾਈਆਂ ਕਰਕੇ ਚਾਦਰਾਂ ਚੱਕ ਕੇ ਦੂਜੀਆਂ ਵਿਛਾ ਦਾਂਗੇ ਹੁਣ ਸਿਆਲ ਵਾਲੀਆਂ ਆਪਾਂ। ਹੁਣ ਹੋ ਗਈ ਆ ਠੰਡ। ਤੇ ਲੋ ਜੀ, ਪਹਿਲਾਂ ਤਾਂ ਜਾਲੇ ਲਾਹ ਦੇਣੇ ਆ ਸਾਰੇ ਕਮਰਿਆਂ 'ਚ। ਇਹ ਆ ਗਈ ਸੀਗੀ ਮੈਂ ਲੌਬੀ 'ਚ, ਤੇ ਆ ਗਈ ਸੀਗੀ ਮੈਂ ਲੌਬੀ 'ਚ, ਮੈਂ ਕਿਹਾ ਲੌਬੀ 'ਚ ਲਾਹ ਦਾਂ, ਦੂਜੇ ਕਮਰੇ ਦੇ ਪਹਿਲਾਂ ਲਾਤੇ ਸੀਗੇ। ਤੇ ਲੋ ਜੀ, ਹੁਣ ਲੌਬੀ 'ਚ ਝਾੜ ਦਈਏ, ਸਾਰੀ ਸਫਾਈਆਂ ਕਰ ਦਈਏ, ਸਾਫ਼ ਹੋ ਜੂਗਾ। ਤੇ ਹੁਣ ਨਾ ਗਰਦਾਂ ਗੁਰਦਾਂ ਜਿਹੀਆਂ ਪੈਂਦੀਆਂ ਸੀਗੀਆਂ, ਉਹਦੇ ਕਰਕੇ ਗਰਦਾਂ ਨਾਲ ਇਹ ਜਾਲੇ ਜਿਹੇ ਲੱਗੇ ਗਏ ਸੀਗੇ ਖੂੰਜਿਆਂ 'ਚ। ਹੁਣ ਇੱਧਰ ਵੀ ਕਰ ਦਈਏ ਆਪਾਂ ਸਾਫ਼। ਤੇ ਇਹ ਆ ਗਈ ਸੀਗੀ ਮੈਂ ਇੱਧਰਲੀ ਸਾਈਡ ਤੇ ਦੂਜੀ ਕੰਧ ਤੇ ਲਗਾ ਦੇਣੀ ਹੈ। ਇਹ ਬਹੁਤ ਵਧੀਆ ਝਾੜਨ ਵਾਲਾ, ਮੈਂ ਜਾਲੇ ਝਾੜਨ ਵਾਲਾ ਲਿਆਂਦਾ ਸੀਗਾ, ਬਹੁਤ ਵਧੀਆ ਇਹ, ਪਹਿਲਾਂ ਖਰਾਬ ਹੋ ਗਿਆ ਸੀਗਾ। ਤੇ ਲੋ ਜੀ, ਆਪਾਂ ਕਰ ਦਈਏ। ਲਾਈਟਾਂ ਜਗ ਰਹੀਆਂ ਨੇ, ਲਾਈਟਾਂ ਕਰਕੇ ਨਾ ਚਾਨਣਾ ਪੈ ਰਿਹਾ, ਸਾਫ਼ ਨਹੀਂ ਦਿਖ ਰਿਹਾ। ਮੈਨੂੰ ਤਾਂ ਸਾਫ਼ ਦਿਖਦਾ ਨਹੀਂ ਹੈਗਾ, ਤੁਸੀਂ ਦੱਸਿਓ ਵੀ ਸਾਫ਼ ਦਿਖਦਾ। ਤੇ ਇਹ ਟਾਈਮ ਪੀਸ ਲਗਾਤਾ ਆਪਾਂ ਨੇ ਇੱਧਰ ਸਾਹਮਣੇ।
ਲੋ ਜੀ, ਟਾਕੀਆਂ ਮੋਰੀਆਂ ਝਾੜਤੀਆਂ ਸਾਰੀਆਂ ਮੈਥੋਂ ਸਾਰੀਆਂ, ਤੇ ਆਹ ਖੋਲ ਕੇ ਝਾੜ ਤੇ, ਆਹ ਵੀ ਕੱਟ ਕੇ ਝਾੜ ਕੇ ਲਗਾਤੀਆਂ, ਸਾਫ਼ ਕਰਤੀਆਂ। ਹੁਣ ਪਰਦੇ ਕਰ ਦਾਂਗੇ ਇੱਧਰ, ਆਹ ਫੇਰ ਕਰ ਦਾਂਗੇ ਇੱਧਰ ਦੋ, ਇੱਕ ਇੱਥੇ। ਮੇਜ਼ ਝਾੜਤਾ ਏ, ਮੇਜ਼ ਵੀ ਸਾਫ਼ ਕਰਤਾ, ਝਾੜਤਾ ਤੇ ਸੁੰਬਰੂੰਗੀ ਹੁਣ ਮੈਂ, ਸੁੰਬਰੂੰਗੀ ਫਿਰ ਸੈੱਟ ਕਰਕੇ। ਸੋਫੇ ਇੱਧਰ ਕਰਤੇ, ਸੋਫੇ ਝਾੜਦਾ ਹੁਣ ਮੈਂ ਪਹਿਲਾਂ।
ਸੋਫੇ ਝਾੜ ਕੇ ਫਿਰ ਸੁੰਬਰ ਦੂੰਗੀ, ਸਾਈਡ ਤੇ ਕਰ ਦੂੰਗੀ ਮੈਂ।
ਤੇ ਲੋ ਜੀ, ਹੁਣ ਇੱਧਰ ਝਾੜ ਦਈਏ ਆਪਾਂ ਇਹ ਕਵਰ ਸੋਫਿਆਂ ਦੇ ਚੱਕ ਕੇ ਉੱਪਰੋਂ। ਇਹਨਾਂ ਨੂੰ ਝਾੜਦਾ ਉੱਪਰੋਂ, ਸੱਤ ਝਾੜਤੀ, ਟਾਕੀਆਂ ਝਾੜਤੀ ਆ, ਕੰਮ ਨਿਬੜ ਗਿਆ। ਝਾੜ ਝਾੜ ਕੇ ਨਾ ਮੈਂ ਮੇਜ਼ ਤੇ ਰੱਖ ਲੈਣੀ ਆ, ਫਿਰ ਝਾੜ ਝਾੜ ਕੇ ਵਸਾ ਦੂੰਗੀ, ਹੈ ਨਾ। ਚਲੋ ਜੀ, ਤੇ ਹੁਣ ਮੈਂ ਝਾੜਾਂ ਸਾਰੇ। ਇਹ ਵੱਡਾ ਕੱਪੜਾ ਵੀ ਝਾੜ ਦੇਣੀ ਉੱਪਰੋਂ ਤੇ ਨੀਚੋਂ। ਤੇ ਲੋ ਜੀ, ਝਾੜਤਾ, ਕੰਮ ਨਿਬੜ ਗਿਆ। ਤੇ ਫਿਰ ਸੁੰਬਰੂੰਗੀ ਬਾਅਦ ਚ ਮੈਂ, ਝਾੜ ਕੇ ਰੱਖ ਕੇ, ਸੁੰਬਰ ਕੇ ਫਿਰ ਉੱਪਰ ਬਾਅਦ ਚ ਸੈੱਟ ਕਰ ਦੂੰਗੀ, ਦੇ ਦੂੰਗੀ, ਹੈ ਨਾ, ਕੱਪੜਾ। ਤੇ ਲੋ ਜੀ, ਹੁਣ ਕਰਦੀ ਇੱਧਰ ਕੰਮ ਕਰਕੇ, ਇੱਧਰ ਵੀ ਘਰ ਝਾੜਦਾ ਮੈਂ। ਤੇ ਲੋ ਜੀ, ਹੁਣ ਇੱਧਰ ਆਪਾਂ ਇਹ ਕਮਰਾ ਵੀ ਸੁੰਬਰਤਾ, ਸੁੰਬਰ ਕੇ ਨਾ ਇਹ ਆਪਾਂ ਹੁਣ ਚਾਦਰ ਵਸਾ ਦਈਏ ਸਿਆਲ ਵਾਲੀ। ਇਹ ਮੈਂ ਹੇਠਾਂ ਦੀ ਨਾ ਇੱਕ ਚਾਦਰ ਤਾਂ ਆਮ ਵਸਾ ਕੇ ਰੱਖਦੀ ਹਾਂ, ਮੈਂ ਡਬਲ ਡਬਲ ਚਾਦਰਾਂ ਵਸਾਉਂਦੀ ਹਾਂ, ਇੱਕ ਨੀਚੇ ਦੀ, ਇੱਕ ਉੱਪਰ ਦੀ। ਫਿਰ ਗੱਦਿਆਂ ਦੇ ਕਵਰ ਛੇਤੀ ਗੰਦੇ ਨਹੀਂ ਹੁੰਦੇ, ਫਿਰ 5-6 ਮਹੀਨਿਆਂ ਬਾਅਦ ਧੋਣੇ ਆ। ਤੇ ਇਹ ਚਾਦਰ ਵੀ ਨਿਚਲੀ ਧੋ ਦੇਣੀ, ਉੱਪਰਲੀ ਤਾਂ ਛੇਤੀ ਬਦਲ ਦਿੰਦੀ ਹਾਂ। ਤੇ ਇਹ ਫਿਰ ਐਂ ਆ, ਗੱਦਿਆਂ 'ਚ ਕਵਰ ਗੰਦੇ ਨਹੀਂ ਹੁੰਦੇ ਨਾ, ਇਹਦੇ ਕਰਕੇ ਫਿਰ ਮੈਂ ਦੋ ਦੋ ਵਸਾ ਕੇ ਰੱਖਦੀ ਹਾਂ। ਜਿਹੜੀ ਪੁਰਾਣੀ ਹੋ ਜਾਂਦੀ ਆ, ਘਸ ਜੇ ਜਾਂਦੀ ਆ, ਥੋੜ੍ਹੀ ਬਹੁਤੀ ਫਟ ਜੇ ਜਾਂਦੀ ਆ ਆਲੇ ਦੁਆਲੇ ਖੂੰਜੇ ਖਾਂਜਿਆਂ 'ਚ ਲੱਗ ਕੇ, ਉਹ ਫਿਰ ਮੈਂ ਨੀਚੇ ਦੀ ਵਸਾ ਦੇਣੀ ਆ। ਉੱਧਰਲੇ ਬੈੱਡਾਂ ਦੇ ਵੀ ਨੀਚੇ ਦੀ ਕੋਟਨ ਦੀ ਵਸਾਈ ਵੀ ਆ, ਘਸੀ ਪਈ ਆ ਉਹ ਬਿਲਕੁਲ ਹੀ, ਪਾਟੀ ਤਾਂ ਹੈ ਨਹੀਂ, ਮੈਂ ਐਵੇਂ ਹੀ ਥੱਲੇ ਦੀ ਵਸਾਈ ਵੀ ਆ। ਲੋ ਜੀ, ਕੰਮ ਨਿਬੇੜ ਗਿਆ ਇੱਧਰ ਆਪਣਾ। ਹੁਣ ਇਹ ਵਸਾਤੀ, ਹਲੇ ਆਪਾਂ ਨੇ ਛੋਟੀ ਆ ਇਹ ਥੋੜ੍ਹੀ ਜਿਹੀ, ਜਦੋਂ ਫਿਰ ਜ਼ਿਆਦਾ ਠੰਡ ਹੋ ਜੂ, ਫਿਰ ਉਹ ਦੂਜੀ ਚਾਦਰ ਵਸਾ ਦੇਣੀ ਆ। ਇੱਕ ਹੋਰ ਨਾਭੀ ਆ, ਇੱਧਰ ਦੋ ਸੈੱਟ ਨੇ, ਉੱਧਰ ਵੀ ਦੋ ਸੈੱਟ ਨੇ।
ਲੋ ਜੀ, ਇੱਧਰ ਵਸਾਤੀ ਆ ਚਾਦਰ, ਕੰਮ ਨਿਬੇੜ, ਝਾੜਤੀਆਂ, ਟਾਕੀਆਂ ਡਾਹਤੀਆਂ। ਹੁਣ ਆ ਗਿਆ ਸਿਆਲ, ਉਹਦੇ ਤੇ ਠੰਡ ਲੱਗਦੀ ਸੀਗੀ, ਉਹ ਨਾ ਸੂਤੀ ਸੀ। ਜੇ ਦਿਨ 'ਚ ਇੱਧਰ ਬਹਿ ਜਾਂਦੇ, ਚਾਨਣਾ ਨਾ ਇੱਧਰ ਕਮਰੇ 'ਚ, ਤੇ ਫੇਰ ਲੱਗਦੀ ਆ ਠੰਡ। ਹੁਣ ਇੱਧਰ ਇਹ ਵਸਾ ਤੀ, ਉੱਧਰ ਆਪਾਂ ਨੇ ਦੂਈ ਵਸਾ ਤੀ, ਸਾਰਾ ਕੰਮ ਨਿਬੇੜਤਾ, ਝਾੜਤਾ ਅੱਜ। ਇੱਕ ਵਾਰੀ ਝਾੜਤਾ, ਸਾਰੇ ਸਾਫ਼ ਹੋ ਜੂ। ਉਹ ਦਾਗ ਪੈ ਗਿਆ ਪਤਾ ਨਹੀਂ ਮੱਕੜੀ ਦਾ। ਮਸ਼ੀਨ ਦੇਖਦੀ ਹਾਂ ਉੱਧਰ ਲਾ ਦੇਣੀ ਆ ਹਨਾ। ਹੁਣ ਕਿਹੜਾ ਸਿਉਣਾ, ਜਦੋਂ ਸਿਆਵਾਂਗੇ ਕੋਈ ਝੱਗਾ ਚੁੰਨੀ ਉਦੋਂ। ਹੁਣ ਤਾਂ ਵੈਸੇ ਧੁੱਪ ਆਉਂਦੀ ਹੈ ਇੱਧਰ, ਪਰ ਠੰਡ ਵੀ ਬੜੀ ਆ, ਹੁਣ ਠੰਡ ਹੋ ਗਈ ਮੌਸਮ। ਤੇ ਲੋ ਜੀ, ਇੱਧਰ ਕੰਮ ਨਿਬੜ ਗਿਆ ਆਪਣਾ, ਚਾਦਰ ਵਸਾ, ਇੱਧਰ ਵੀ ਝਾੜ ਤਾਂ। ਹੁਣ ਗੱਦੀਆਂ ਸੈੱਟ ਕਰੂੰਗੀ, ਨਾਲੇ ਕਵਰ ਚੜਾ ਕੇ ਗੱਦੀਆਂ ਕਰ ਦੂੰਗੀ ਸੈੱਟ, ਚਾਦਰਾਂ ਇੱਧਰ ਵੀ ਝਾੜ ਤੇ, ਝਾੜ ਤਾਂ ਸਮਾਰਤਾ, ਜਾਲੇ ਲੱਗ ਗਏ ਸੀਗੇ ਫੇਰ। ਚਲੋ ਹੁਣ ਬੰਦ ਰਹੂਗਾ, ਹੁਣ ਮੌਜ ਆ ਸਿਆਲ ਸਿਆਲ। ਤੇ ਇੱਧਰ ਵੀ ਕੰਮ ਨਿਬੇੜਤਾ, ਸਾਫ਼ ਕਰਤਾ, ਸੈੱਟ ਕਰੂੰਗੀ ਮੈਂ ਫੇਰ ਠਹਿਰ ਕੇ ਥੋੜ੍ਹਾ ਜਿਹਾ। ਕੰਮ ਨਿਬੜ ਗਿਆ, ਬਾਹਰ ਸੁੰਬਰੇ, ਹੁਣ ਕੰਮ ਨਿਬੇੜਨਾ ਆਪਾਂ। ਲਓ ਜੀ, ਇੱਧਰ ਵੀ ਕੰਮ ਨਿਬੜ ਗਿਆ, ਇੱਧਰ ਵੀ ਲਾਤੀ ਚਾਦਰ, ਨਿੱਘੀ ਵਸਾਤੀ, ਉਹ ਚੱਕਤੀ, ਚੱਕ ਕੇ ਸੂਤੀ ਚੱਕਤੀਆਂ, ਕੰਮ ਨਿਬੜ ਗਿਆ ਵਾ ਤਾਂ ਇੱਧਰ ਕਰਤੇ ਪਰਦੇ ਸੈੱਟ। ਤੇ ਲੋ ਜੀ, ਕੰਮ ਨਿਬੜ ਗਿਆ ਆਪਣਾ, ਸਾਫ਼ ਹੋ ਗਿਆ ਸਾਰਾ।
ਇੱਧਰ ਨੀਚੇ ਵੀ ਝਾੜੂ ਲਗਾਇਆ ਈ, ਸਾਫ਼ ਸਫਾਈ ਹੋ ਗਈ ਆਪਣੀ, ਵਿਹੜਾ ਸੁੰਬਰਤਾ, ਇੱਥੇ ਨੀਚੇ ਪੌੜੀਆਂ, ਸਾਰੇ ਕੰਮ ਨਿਬੜ ਗਿਆ ਆਪਣਾ, ਕੰਪਲੀਟ ਹੋ ਗਿਆ ਏ। ਤੇ ਲੋ ਜੀ, ਹੁਣ ਆਪਾਂ ਲਾ ਲਈਏ ਰੋਟੀਆਂ, ਦੋ ਦੋ ਪਰੌਂਠੇ ਜਿਹੜੇ ਖਾਣੇ ਨੇ ਆਪਾਂ ਨੇ, ਲਾ ਕੇ ਫੇਰ ਮੈਂ ਕਰੂੰਗੀ ਸੋਫਿਆਂ ਦੇ ਕਵਰ ਸੈੱਟ ਕਰੂੰਗੀ। ਹੁਣ ਮੈਂ ਲਾ ਦਾਂ ਸਮਾਰ ਕੇ ਰੋਟੀ। ਰੋਟੀ ਟੁੱਕ ਦਾ ਕੰਮ ਨਿਬੇੜ ਕੇ ਫੇਰ ਕਵਰ ਸੈੱਟ ਕਰ ਦਾਂਗੇ, ਉਹ ਆਪਣੇ ਸੈੱਟ ਕਰ ਦਾਂਗੇ। ਸਾਰਾ ਸਮਾਨ ਇੱਧਰ ਉੱਧਰ ਸਿੱਟਿਆ, ਉਦੋਂ ਤਾਂ ਝਾੜਤਾ, ਝਾੜ ਕੇ ਨਾ ਮੈਂ ਸੁੰਬਰਨ ਲੱਗ ਗਈ ਸੀਗੀ ਨਾ, ਫਿਰ ਇੱਧਰ ਉੱਧਰ ਝਰਿਆ ਜਾਂਦਾ ਸਮਾਨ। ਤੇ ਲੋ ਜੀ, ਤੇ ਫੇਰ ਕਰ ਦਾਂਗੇ ਆਪਾਂ ਸੈੱਟ। ਪਹਿਲਾਂ ਰੋਟੀ ਟੁੱਕ ਲਾ ਲਈਏ, ਕੰਮ ਨਿਬੇੜਤਾ ਆਪਾਂ ਨੇ। ਹੁਣ ਠੰਡ ਵੀ ਹੋ ਗਈ ਆ, ਉਦੋਂ ਗਰਮੀ ਆਉਂਦੀ ਸੀਗੀ, ਮੈਂ ਚੁੰਨੀ ਲੈ ਲਈ, ਹੁਣ ਲੱਗਦੀ ਆ ਠੰਡ, ਫੇਰ ਲੈਂਦੀ ਆ ਸ਼ਾਲ। ਤੇ ਲੋ ਜੀ, ਪਹਿਲਾਂ ਰੋਟੀਆਂ ਲਾ ਲਈਏ ਦੋ ਦੋ ਜਿਹੜੀਆਂ ਹੈਗੀਆਂ ਚੋਪੜ ਲਈਆਂ, ਹੁਣ ਮੱਖਣੀ ਨਾਲ ਹੀ ਚੋਪੜ ਲੈਣੀ ਆ। ਠੰਡਾ ਹੋ ਗਈ। ਤੇ ਇੱਧਰ ਆ ਗਈ ਸੀਗੀ ਹੁਣ ਸੋਫਿਆਂ ਵਾਲੇ ਕਮਰੇ 'ਚ। ਸੋਫਿਆਂ ਵਾਲੇ ਕਮਰੇ 'ਚ ਹੁਣ ਮੈਂ ਕਰਤਾ ਸੀ ਸੈੱਟ ਸਾਰਾ ਸਮਾਨ। ਇਹਨਾਂ ਦੇ ਕਵਰ ਕੁਵਰ ਛੋਟਿਆਂ ਦੇ ਦੇਖਦੀ ਸੀਗੀ ਮੈਂ ਕਿਹੜੇ ਨੇ ਇੱਧਰ ਤੇ ਵੱਡਿਆਂ ਦੇ ਉੱਧਰ ਨੇ, ਹੈ ਨਾ। ਮੈਂ ਇਹ ਦੇਖਦੀ ਸੀਗੀ, ਉੱਧਰ ਕਰਤੇ। ਪਹਿਲਾਂ ਛੋਟਿਆਂ ਦੇ ਗੱਦੀਆਂ ਤੇ ਪਿੱਛੇ ਢੂਆਂ ਤੇ ਚੜ੍ਹਾ ਦਾਂ ਤੇ ਉਸ ਤੋਂ ਬਾਅਦ ਫਿਰ ਇਹ ਕਰ ਦੂੰਗੀ ਮੈਂ ਦੂਜੇ। ਤੇ ਲੋ ਜੀ, ਹੁਣ ਟਾਕੀਆਂ ਮੋਰੀਆਂ ਤਾਂ ਖੋਲ੍ਹਣੀਆਂ ਨਹੀਂ ਆਪਾਂ ਨੇ, ਬੰਦ ਹੀ ਕਰ ਦੇਣੀਆਂ। ਹੁਣ ਤਾਂ ਮੇਨ ਗੇਟ ਵੀ ਬੰਦ ਕਰ ਦੇਣੇ ਆ, ਕਿਉਂ ਠੰਡ ਆਉਂਦੀ ਹੈ, ਠੰਡ ਬਹੁਤ ਹੋ ਗਈ ਹੁਣ ਤਾਂ, ਕੋਟੀਆਂ ਦਾ ਮੌਸਮ ਹੋ ਗਿਆ। ਤੇ ਉੱਧਰ ਗਰਮੀ ਵਾਲੇ ਕੱਪੜੇ ਰੱਖਣੇ ਨੇ, ਰੱਖ ਕੇ ਫਿਰ ਮੈਂ ਚਾਦਰਾਂ ਵਿਛਾ ਕੇ ਸੈੱਟ ਕਰਤੀਆਂ। ਹੁਣ ਚਾਦਰਾਂ ਰਹਿ ਗਈਆਂ ਨਾ, ਇਹ ਜਿਹੜੇ ਕੱਪੜੇ ਧੋਏ ਨੇ ਇਹਨਾਂ ਨੂੰ ਰੱਖੂੰਗੀ ਤੇ ਫੇਰ ਗਰਮੀ ਵਾਲੇ ਤਾਂ ਰੱਖਤੇ ਸੀਗੇ, ਹੁਣ ਦੇਖੂੰਗੀ ਫੇਰ ਜਿੱਦਣ ਦੂਜੀ ਚਾਦਰ ਵਿਛਾਈ ਜਾਂ ਉੱਦਣ ਰੱਖੂੰਗੀ ਇਹ ਕਾਟਨ ਦੀਆਂ ਚਾਦਰਾਂ। ਇਹ ਕੰਮ ਕੰਪਲੀਟ ਹੋ ਗਿਆ। ਹੁਣ ਸਿਆਲ ਵਾਲੇ ਕੱਪੜੇ ਵਾਧੂ ਹੋ ਜਾਂਦੇ ਨੇ ਨਾ, ਦੇਖੂੰਗੀ ਜਾਂ ਤਾਂ ਨੀਚੇ ਕਰ ਦੂੰਗੀ, ਫੇਰ ਚੱਕ ਕੇ ਰੱਖ ਦਨੀ ਆ, ਹੈ ਨਾ। ਚਾਦਰਾਂ ਧੋਤੀਆਂ ਨੇ ਤੇ ਕਾਟਨ ਦੀਆਂ, ਕਿਵੇਂ ਲੋਟ ਲੱਗੂਗਾ ਦੇਖ ਲਾਂਗੇ। ਚਲੋ, ਹੈ ਨਾ, ਹੁਣ ਇੰਨੀ ਆਹ ਵਿਛਾ ਦਈਏ, ਹੁਣ ਠੰਡ ਬੜੀ ਹੋ ਗਈ ਆ। ਸਿਆਲ ਵਾਲੇ ਕੱਪੜਿਆਂ ਨਾਲ ਤਾਂ ਅਲਮਾਰੀ ਭਰ ਜਾਂਦੀ, ਉਹ ਵੀ ਸੈੱਟ ਕਰਨੇ ਨੇ। ਉਹ ਤਾਂ ਮੈਂ ਰੱਖ ਲਏ ਸੀਗੇ ਉੱਦਣ, ਸੈੱਟ ਕਰ ਲਏ ਸੀਗੇ। ਹੁਣ ਇਹ ਕਾਟਨ ਦੇ ਫਿਰ ਮੈਨੂੰ ਚੱਕਣੀ ਪਊ, ਚਾਦਰ ਸੈੱਟ ਕਰਨੀ ਪਊ, ਇੰਨੇ ਮੈਂ ਉੱਥੇ ਹੀ ਰੱਖ ਦੂੰਗੀ ਤੇ ਫਿਰ ਰੱਖ ਦੂੰ। ਜਿੱਦਣ ਫਿਰ ਚਾਦਰ ਬਦਲੀ ਨਾ, ਉੱਦਣ ਰੱਖ ਦੂੰਗੀ। ਹੁਣ ਤਾਂ ਮੈਂ ਸਿਆਲ ਵਾਲੇ ਸਾਰੇ ਕੱਢ ਲਏ ਸੀਗੇ ਇੱਕ ਦਿਨ ਪਹਿਲਾਂ। ਤੇ ਹੁਣ ਚਲੋ ਮੈਂ ਚਾਦਰ ਵੀ ਸੈੱਟ ਕਰਤੀ, ਮੈਂ ਭੁੱਲ ਗਈ। ਪਰ ਸੁੱਕਣੀਆਂ ਪਾਈਆਂ ਵੀ ਨੇ ਨਾ, ਧੋਤੀਆਂ ਵੀ ਨੇ, ਉਹਦੇ ਕਰਕੇ ਧਰੀ ਨਹੀਂ ਜਾਣੀ। ਇੰਨੇ ਉੱਥੇ ਹੀ ਰੱਖ ਦੂੰਗੀ ਨੀਚੇ, ਫਿਰ ਕਦੇ ਜਿੱਦਣ ਧੋਏ ਉਹ ਕਰੇ, ਚਾਦਰ ਬਦਲੀ, ਉੱਧਰ ਰੱਖੂੰਗੀ ਬੈੱਡ 'ਚ। ਹੁਣ ਖਾਲੀ ਹੋ ਗਏ ਬੈੱਡ ਤਾਂ ਆਪਣੇ ਬਿਲਕੁਲ ਹੀ।
ਤੇ ਗਰਮੀ ਵਾਲੇ ਥੋੜ੍ਹੇ ਕੱਪੜੇ ਨੇ, ਸਿਆਲ ਵਾਲੇ ਜ਼ਿਆਦਾ ਹੁੰਦੇ ਨੇ, ਸਾਰੇ ਕੱਢ ਲਏ, ਕੋਟੀਆਂ ਕੁੱਟੀਆਂ ਸਾਰਾ ਕੱਢਿਆ ਗਿਆ। ਤੇ ਲੋ ਜੀ, ਇੱਧਰ ਹੋ ਗਿਆ ਕੰਪਲੀਟ ਕੰਮ ਆਪਣਾ, ਸੋਫੇ ਸੈੱਟ ਕਰਤੇ, ਕਵਰ ਸੈੱਟ ਕਰਤੇ, ਆਪਣਾ ਕੰਮ ਨਿਬੜ ਗਿਆ। ਇਹ ਗੱਦੀਆਂ ਧਰਦਾ ਹੁਣ ਮੈਂ ਇੱਧਰ, ਗੱਦੀਆਂ ਧਰ ਕੇ ਸੈੱਟ ਕਰਦਾ। ਚਲੋ ਜੀ, ਇੱਧਰ ਦੂਜੀਆਂ ਗੱਦੀਆਂ। ਲਓ ਜੀ, ਚਾਦਰਾਂ ਧੋਤੀਆਂ ਨੇ। ਇਹ ਨੀਲੀ ਦਾਲੇ ਲੈਂਦੇ ਹੁੰਦੇ ਸੀਗੇ, ਇਹ ਵੀ ਧੋਤੀ। ਇੱਕ ਸੂਟ ਸੀਗਾ ਮੇਰਾ ਇਹਨਾਂ ਦਾ ਤੇ ਬੇਟਾ ਦਾ ਕੱਲ੍ਹ ਉਹ ਲੈ ਗਿਆ ਸੀ ਐਤਵਾਰ ਨੂੰ। ਧੋ ਕੇ ਸੁੱਕਣੇ ਪਾ ਤੇ ਕੰਮ ਨਿਬੇੜਤਾ, ਸ਼ਾਮ ਤੱਕ ਸੁੱਕ ਜਾਣਗੇ। ਫੇਰ ਇਹ ਜਦੋਂ ਟਾਈਮ ਲੱਗਿਆ ਉਦੋਂ ਰੱਖ ਦਾਂਗੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।